ਲੈ ਬਾਈ, ਸਿਲੰਡਰ ਮਿਲ ਗਿਆ, ਖੁਸ਼ੀ ਦੀ ਲਹਿਰ ਆ ਗਈ। ਸਿਲੰਡਰ ਆ ਫੇਰ ਪੁਰਾਣਾ ਮਿਲਿਆ ਜੱਗੇ ਯਾਰ।
ਮਿਲ ਗਿਆ ਥੋੜਾ।
ਲਓ ਜੀ ਬਾਈ, ਆ ਰੱਖ ਲਿਆ ਲੈ ਕੇ ਵਿੱਚ। ਆ ਪੈਪ ਲਿਆ ਜੱਗਾ, ਮਨਾ ਹੋਰ ਕਹਿੰਦਾ ਤੇ ਭੱਠੀ ਵਾਲੀ ਲਿਆ ਪੈਪ ਮਨੇ।
ਪਹੁੰਚੀ ਮੈਂ ਹੀ ਨਹੀਂ ਮੇਰਾ ਵੀ।
ਲਓ ਜੀ ਬਾਈ, ਰੋਪੜ ਸ਼ਹਿਰ ਆਏ ਐ ਤੇ ਮਨਾ, ਹਾਂ ਮਨੇ, ਕਿਆ ਹਾਲ ਆ ਬਾਈ?
ਵਧੀਆ ਜੀ ਵਧੀਆ।
ਮਨੇ ਐਂ ਦੱਸ ਵੀ ਮੈਚ ਖੇਲ ਕੇ ਨਜ਼ਾਰਾ ਆਉਂਦਾ?
ਕਿਹੜਾ ਮੈਚ, ਕਿਹਦਾ ਮੈਚ?
ਨਹੀਂ, ਰਿਲੈਕਸ ਹੋ ਜਾਂਦਾ ਸਰੀਰ ਕ੍ਰਿਕਟ ਖੇਲ ਕੇ।
ਮਨ ਪਰਚਾਵਾ।
ਮਨੇ ਉੱਥੇ ਆਈਟੀਐਮ ਵੀ ਖੇਲਦਾ?
ਪਹਿਲਾਂ ਖੇਲ ਲੈਂਦਾ ਤਾ, ਹੁਣ ਟਾਈਮ ਨਹੀਂ ਲੱਗਦਾ ਹੈਗਾ।
ਹਾਂ, ਹੁਣ ਤੇ ਬਾਈ ਜੱਗੇ ਨੂੰ ਦਵਾਉਣ ਆਏ ਆ ਸਿਲੰਡਰ। ਮਨੇ ਨੇ ਕਰੀ ਅੰਕਲ ਕੇ ਗੱਲ, ਉਹ ਕਹਿੰਦਾ ਵੀ ਇਹਨਾਂ ਨੂੰ ਮਕਰਾ ਲਾ, ਜੇ ਮਕਰਾ ਹੁੰਦਾ ਉਹ ਕਿਆ ਕਹਿੰਦਾ ਤਾ ਮਨੇ?
ਉਹ ਕਹਿੰਦਾ ਬਾਈ ਪਿਆ ਗੀਜ਼ਰ ਕਿੰਨਾ ਉਹ ਪਿਆ ਸਿਲੰਡਰ ਕਿਸੇ ਜਗ੍ਹਾ ਵੀ ਤੂੰ ਰਹਿਣ ਦੇ, ਕਨੈਕਸ਼ਨ ਕਨੂਕਸ਼ਨ ਲੈਣ ਨੂੰ ਇਹਨਾਂ ਰਹਿਣ ਦੇ, ਪਰ ਇਹ ਹਟਦੇ ਨਹੀਂ ਹੈਗੇ।
ਹਾਂ, ਹਾਂ ਹਾਂ, ਇਹ ਹਟਦੇ ਨਹੀਂ ਹੈਗੇ, ਇਹ ਦਵਾ ਕੇ ਹਟੂਗੇ। ਮਨੇ ਕਿਹੜਾ ਲੈਣਾ ਇਹ, ਬਿਜਲੀ ਵਾਲਾ ਲੈਣਾ ਕਿ ਦੂਆ ਗੈਸ ਗੀਜ਼ਰ?
Gas geyser.
ਜੱਗੇ ਨਾਲ ਹੀ ਬਾਈ ਬਿਜਲੀ ਵਾਲਾ ਤਾਰ ਕੇ ਹੁਣ ਗੈਸ ਗੀਜ਼ਰ ਦੇ ਮਗਰ ਪੈ ਗਏ, ਕਹਿੰਦੇ ਵੀ ਇਹ ਵਧੀਆ ਜ਼ਿਆਦਾ ਮਨੇ।
ਵੀਰੇ ਹੁਣ ਤੁਹਾਨੂੰ ਕਿਆ ਦੱਸਾਂ ਵਿਚਲੀ ਗੱਲ, ਤੁਹਾਨੂੰ ਵੀ ਪਤਾ ਹੋਣਾ ਬਿਜਲੀ ਫ੍ਰੀ ਆ ਨਾ, ਤੇ ਯੂਨਿਟ ਵਾਲਾ ਘਟਾਉਣੀ ਆ ਅਗਲੇ ਨੇ।
ਹਾਂ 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 ਬਾਈ, ਚਲੋ ਹੁਣ ਇਹ ਕਹਿੰਦੇ ਵੀ ਸਾਡਾ ਬਿੱਲ ਆਣਾ, ਅਸੀਂ ਹੁਣ ਦੂਆ ਹੀ ਲੈਣਾ। ਚੱਲ ਕੋਈ ਨਹੀਂ, ਦਵਾ ਲੈਣਾ ਇਹਨੂੰ। ਤੇ ਉਰੇ ਬਾਈ ਦੇਖਦੇ ਕਿੰਨੇ ਕੁ ਦਾ ਮਿਲਦਾ ਹੈ। ਜਾਇਜ਼ ਮਿਲ ਜਾਂਦਾ ਮਨੇ, ਇੰਨਾ ਮਹਿੰਗਾ ਤਾਂ ਨਹੀਂ ਹੈਗਾ ਉਹ।
ਹੂੰ ਹੂੰ
ਮਨੇ ਕਿਆ ਕਿਆ ਸੰਦ ਭਾਂਡਾ ਲੈਣਾ ਪੈਂਦਾ ਨਾਲ, ਰੈਗੂਲੇਟਰ ਵੀ ਲੈਣਾ ਪੈਂਦਾ?
ਰੈਗੂਲੇਟਰ, ਪੈਪਾਂ, ਹਰੇਕ ਕੰਪਨੀ ਦਾ ਲਹਿਦਾ ਲਹਿਦਾ, ਸਨ ਫਲੋ ਦਾ ਫਲਾਣਾ, ਸੈੱਲ ਵੀ ਪੈਂਦੇ ਆ ਜੀ।
ਹਾਂ, ਸੈੱਲ ਮੋਟੇ ਸੈੱਲ ਵੀ, ਕਈ ਚੀਜ਼ਾਂ ਲੈਣੀਆਂ ਪੈਂਦੀਆਂ ਬਾਈ। ਤੇ ਇੱਕ ਜੱਗੇ ਨੇ ਕਨੈਕਸ਼ਨ ਵੀ ਲੈਣਾ, ਸਿਲੰਡਰ ਵੀ ਲੈਣਾ ਪਿਆ, ਤਾਂ ਇਹ ਵੀ 10,000 ਚ ਹੀ ਜਾਣਾ।
ਨਾ ਨਾ ਇੰਨਾ ਕਿਤੇ ਗਾਹਾਂ।
ਲੈ 3900 ਦਾ ਤਾਂ ਉਹੀ ਹੋ ਗਿਆ ਸਿਲੰਡਰ ਕਿੰਨਾ, ਫਿਰ 5000 ਦਾ ਉਹ ਲਾ ਲੈ, ਪੈ ਗਿਆ 10 ਚ।
ਹਾਂ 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 ਹਾਂ, 5000 ਦਾ ਤਾਂ ਨਹੀਂ, 3800 ਦਾ ਹੁੰਦਾ ਉਹ।
ਹਾਂ ਆਹੋ, ਚੱਲ 8000 ਚ ਪੈ ਗਿਆ ਕਿ ਨਹੀਂ?
ਹੂੰ ਹੂੰ
8000 ਚ ਤਾਂ ਬਾਈ ਉਹ ਵੀ ਪੈ ਜਾਣਾ। ਬਾਕੀ ਤੁਹਾਨੂੰ ਦਿਖਾਉਂਦੇ ਬਾਈ ਕਿੱਥੇ ਲੈਣਾ। ਜੱਗਾ ਫੋਟੋ ਜੇ ਖਿਚਾਉਣ ਗਿਆ ਪਿਆ ਇੱਕ ਜਗ੍ਹਾ। ਮਨੇ ਨੂੰ ਮਿਲ ਗਈ ਕੰਘੀ, ਹੁਣ ਇਹਨੇ ਕੰਘੀ ਦੇ ਗੇੜੇ ਦਿੱਤੇ ਪਏ ਆ।
ਮੈਂ ਕੰਘੀ ਨਹੀਂ, ਮੈਂ ਥੋੜਾ ਜਿਹਾ
ਟ੍ਰੈਫਿਕ ਦੇਖਦਾ,
ਦੇਖਦਾ ਪਿਆ ਵੀ ਲੋਕਾਂ ਨੇ ਕਿੱਕਣਾ ਗੱਡੀਆਂ ਖੜਾਈਆਂ, ਸਮਝ ਹੀ ਨਹੀਂ ਲੱਗਦੀ ਹੈਗੀ।
ਹਾਂ ਸ਼ਹਿਰ ਆ ਇਹ।
ਇੱਧਰ ਨੂੰ ਵੀ ਉੱਧਰ ਵੀ ਖੜੀਆਂ, ਪਾਰਕਿੰਗ ਤੇ ਵੀ ਬਾਹਰ ਖੜਾਈਆਂ ਵੀਆਂ।
ਠੀਕ ਆ ਬਾਈ।
ਉਹ ਉੱਥੇ ਰੇਹੜੀ ਵਾਲਾ ਖੜ ਗਿਆ।
ਇਹ ਜਿਹੜਾ ਮਨਾ ਨਾ ਬਾਈ ਇੰਨਾ ਕੰਮ ਕਰਦਾ, ਕਹਿੰਦੇ ਅੱਜ ਦੋ ਟਰਾਲੀਆਂ ਕਦੇ ਲਿਆਈ ਪੱਤੀ ਪੱਤੀ ਦੀਆਂ ਦੋ ਟਰਾਲੀਆਂ ਬਈ, ਇਹੋ ਜਿਹਾ ਮਤਲਬ ਤੋ ਕੇ ਲੱਦ ਕੇ ਲਿਆਏ, ਮੈਂ ਹੈਰਾਨ ਰਹਿ ਗਿਆ ਦੇਖ ਕੇ।
ਉੱਥੇ ਹੀ ਚੱਕੀ ਬਾਈ ਤੂੜੀ।
ਜਦ ਤਾਰੀਆਂ ਆਈਆਂ ਨਹੀਂ ਜਗ੍ਹਾ 'ਚ। ਮੈंने ਕਿੰਨੀ ਮੈंने ਤੋਆਈ ਕਿੰਨੀ ਕਰੀ ਉੱਪਰ ਚੜ ਕੇ?
ਟਰਾਲੀ ਛੋਟੀ ਸੀ। ਬਹੁਤ ਦਵਾਈ ਕਰੀ। ਮੈਂ ਹੀ ਚੜਿਆ ਉਹਦਾ ਉੱਪਰ, ਜੋਤ ਫੜਾਈ ਗਿਆ।
ਹਾਂ, ਮਨ ਨੇ ਫੁੱਲ ਦਵਾਈ ਕਰੀ ਹੈ। ਬਾਕੀ ਜੱਗੇ ਦੇ ਤੇ ਮਿਲਦੇ ਬਈ ਤੁਹਾਨੂੰ। ਓਕੇ, ਲਓ ਜੀ ਬਾਈ, ਜੱਗਾ ਵੀ ਜਾਇਆ ਜਾ ਕੇ ਬਣ ਗਿਆ ਫੋਟੋ ਝੱਟ ਪੱਟ
ਫੋਟੋਆਂ ਦੇਖੋ ਮਿੰਟ 'ਚ ਮਾਰੀਆਂ।
ਝੱਟ ਦੀ ਪੱਟ ਹੈ। ਕਿੰਨੇ ਪੈਸੇ ਲੱਗੇ?
80 ਚ 16, 50 ਚ 8।
ਫੇਰ ਤਾਂ ਠੀਕ ਹੈ ਬਾਈ।
ਸੌਦਾ ਬੜਾ ਹੀ ਮਾਰ ਲਿਆ।
ਅੱਜ ਖੇਲੇ ਕ੍ਰਿਕਟ, ਜੱਗਾ ਇੰਨਾ ਰੋਂਦਾ ਨਾ ਪੁੱਛੋ ਨਾ।
ਹਾਂ ਲੈ ਭੈਣ ਚੋ
ਮਨੇ ਦੱਸ ਕੌਣ ਰੋਂਦਾ?
ਜੱਗਾ ਤਾਂ ਰੋਇਆ ਹੀ ਨਹੀਂ,
ਗਵਾਹ ਬੈਠਾ ਮੇਰੇ ਕੋਲ।
ਕੌਣ ਰੋਂਦਾ ਹੈ?
ਰੋਂਦਾ ਤੂੰ।
ਲੈ
ਜਿਹੜੀ ਬਾਲ ਪਰ ਆਊਟ ਹੋ ਗਿਆ ਕਹਿੰਦਾ ਨੋ ਬਾਲ।
ਲੋਕਾਂ ਨੂੰ ਤਾਂ,
ਜੱਗੇ, ਮੈਂ ਰੋਂਦਾ ਨਹੀਂ ਹੈਗਾ।
ਫੋਟੋ ਦੇ ਕੇ ਵਧੀਆ ਬਣਾਈ।
ਜੱਗੇ ਲੋਕਾਂ ਨੂੰ ਤਾਂ ਰੁਮਾਲ ਲੱਗਦੇ ਹੋਏ,
ਹੈਂ ਉਹ ਖਿਚਾ ਲਿਆ ਆ ਲੈ ਦਬਦਾ ਕਿਤੇ।
ਲੋਕਾਂ ਨੂੰ ਬਾਈ
ਦਬਦੇ ਕਿਤੇ ਨਹੀਂ, ਦਬਦੇ ਹੀ ਨਹੀਂ ਜਾਵੇ।
ਦੇਖ।
ਕਹਿੰਦੇ ਲੋਕਾਂ ਨੂੰ ਲੱਗਦੇ ਰਮਾਲ, ਇਹਨਾਂ ਨੂੰ ਤੌਲੀਆ ਲੱਗਦਾ ਅਮਨੇ ਨੂੰ,
ਹਾਂ ਜੀ, ਕੌਣ ਹੁੰਦਾ ਸੱਚ ਦੱਸੇ ਜਾਂ
ਬਹੁਤ ਰੋਇਆ ਬਾਈ।
ਤੌਲੀਆ ਲੱਗਦਾ ਇਹਨੂੰ।
ਜੱਗਾ ਸੱਚ ਦੱਸੋਗੇ ਕੌਣ ਹੋਇਆ?
ਬਾਈ ਤੂੰ ਨੋ ਬਾਲ ਵਿੱਚ ਜਿਹੜੀ ਬਾਲ ਪਰ ਆਊਟ ਹੋ ਗਿਆ, ਉਹ ਨੋ ਕਹਿਤੀ।
ਹਾਂ
ਉਹ ਆਪ ਬੱਟੇ ਹੁਣ ਰੁੜਵੀਆਂ ਬਾਲਾਂ ਪਾਉਂਦਾ ਨਾ, ਸਾਨੂੰ ਕਹਿੰਦਾ ਆਇਆ ਬਹੁਤ ਰੋਇਆ।
ਆਪ ਇਹਨੇ ਕਹੀਂ ਮਾਰਦਾ ਤਾ
ਰਨ ਭੁੱਲ ਜੇ ਕਰੇ, ਕਦੇ ਬਾਲ ਭੁੱਲ ਜੇ ਕਰੇ ਨਾ। ਰੋਇਆ ਅੱਜ, ਗੱਡ ਕੇ ਰੋਇਆ ਬਾਈ, ਬਹੁਤ ਰੋਇਆ ਅੱਜ।
ਮੈਂ ਬਾਈ ਰੋਇਆ ਨਹੀਂ, ਝੂਠ ਬੋਲਦੇ।
ਦੋ ਵਾਰ ਤਾਂ ਭੂਰੀ ਨੇ ਚੁੱਪ ਕਰਾਇਆ।
ਇਹ ਮੇਰੇ ਐਂਟੀ ਹੋ ਗਏ।
ਐਂ ਲੱਗ ਜਾਂਦਾ ਉਹ ਗੱਡੀ ਵੀ ਲੈਣੀ ਕਿਸੇ ਨੇ ਫਿਰ।
ਲਓ ਜੀ ਬਾਈ, ਬਹਿਮੀ ਬੰਦੇ ਦੂਈ ਏਜੰਸੀ ਚ ਕਹਿੰਦੇ ਰੈਗੂਲੇਟਰ ਦਾ ਰੇਟ ਪੁੱਛਣ ਆਏ ਆ। ਉਹ ਗਏ ਅੰਦਰ ਬਾਈ, ਦੇਖੋ। ਬਾਕੀ ਤੁਹਾਨੂੰ ਦੱਸਦੇ ਵੀ ਕਿੰਨੇ ਦਾ ਪਿਆ ਕਿੰਨੇ ਦਾ ਨਹੀਂ।
ਹਾਲ ਦੇਖ ਲੈ ਬਾਈ ਜਨਤਾ
ਲਓ ਜੀ ਬਾਈ, ਦੂਈ ਏਜੰਸੀ ਚ ਆਏ। ਮਨੇ ਇੱਕ ਚ ਗੱਲ ਨਹੀਂ ਬਣੀ,
ਉਹ ਪੋਪੀ ਹੋਏ
ਬਣੀ ਨਹੀਂ, ਉਹ ਬਣੀ ਨਹੀਂ ਹੈਗੀ। ਚੱਲ ਵੀ ਲੱਗਿਆ ਮਾਰ ਡੀਲ।
ਆਧਾਰ ਕਾਰਡ ਤਾਂ ਨਹੀਂ ਮੂਰੇ
ਨਾ
ਆਧਾਰ ਕਾਰਡ ਆ, ਫੋਟੋਆਂ ਪਈਆਂ ਤੇਰੀਆਂ।
ਪਕਾਂ ਲਿਆ ਆਧਾਰ ਕਾਰਡ ਹੈਗਾ।
ਸਰ ਜੂਗਾ ਪੈਸੇ?
ਢੱਕ ਦੇ, ਪਾ ਲਿਓ ਜੇਬ ਚ।
ਪੈਸੇ ਪਤਾ ਨਹੀਂ ਬਾਈ ਕਿੱਥੇ ਲੈ ਕੇ ਜਾਣੇ ਨੇ, ਆ ਕਹਿੰਦਾ ਜੇਬ 'ਚ ਪਾ ਲਿਆ। ਲਓ ਜੀ ਬਾਈ, ਇੰਨੇ ਖੱਜਲ ਖੁਆਰ ਹੋਏ ਆ ਏਜੰਸੀ 'ਚ। ਮੈਨੇ ਕਿਆ ਚੱਲਦਾ ਤਾਂ ਦੱਸ ਪਹਿਲਾਂ ਮੈਨੂੰ, ਚੱਲਦਾ ਕੁਛ ਉਹਨਾਂ ਦਾ? ਆ ਦੇਖੋ ਪਿੱਛੇ ਦੇ ਕਿਆ ਕੱਢੀ ਜਾਂਦਾ।
ਕਰ ਲੈ ਜੀ, ਕੁਛ ਨਹੀਂ ਚੱਲਦਾ ਕਹਿੰਦੇ ਸਾਡਾ ਸਿਸਟਮ ਵੀ ਨਹੀਂ ਚੱਲਦਾ।
ਮੈਨੂੰ ਦੱਸੀ ਕਿਆ ਚੱਲਦਾ ਤਾ? ਸਿਸਟਮ ਵੀ ਨਹੀਂ ਚੱਲਦਾ,
ਏਜੰਸੀ ਕਾਹਨੂੰ ਖੋਲੀ ਮੈਂ ਕਿਹਾ ਫਿਰ।
ਪ੍ਰਿੰਟਰ ਵੀ ਨਹੀਂ ਚੱਲਦਾ ਹੈਗਾ ਹੈ।
ਆਹ
ਦੂਈ ਵਾਰ ਬਾਈ ਪਹਿਲਾਂ ਫੋਟੋ ਖਿਚਾ ਕੇ ਲੈ ਕੇ ਗਏ ਇੱਧਰ, ਹੁਣ ਫੋਟੋ ਕਾਪੀ ਕਰਾਉਣਾ, ਇਹ ਕੁਛ ਵੀ ਨਹੀਂ ਚੱਲਦਾ ਹੈਗਾ।
ਸਭ ਕੁਝ ਚੱਲਦਾ ਵੀਰੇ, ਇੱਕ ਸਭ ਨਖਰੇ ਹੁੰਦੇ ਆ।
ਹਾਂ ਨਖਰੇ ਹੁੰਦੇ ਆ। ਮਿਲ ਜੂ ਅੱਜ ਮਾਲ ਪੱਤਾ ਆਪਾਂ ਨੂੰ।
ਦੇਖ ਲੈ ਬਾਈ ਇਹਦੀ ਕਿਸਮਤ ਆ ਹੁਣ ਬਸ।
ਸਿਲੰਡਰ ਚੱਲਦਾ ਕਰ ਦੂਗਾ ਤੂੰ ਕੀ ਜਰਾ ਨਹੀਂ। ਘਰ ਹੈਗਾ ਕੋਈ ਭਰਿਆ ਵਾ?
ਘਰਿਆ ਇਹਦੇ ਦੋ ਪਏ ਆ, ਹੋਰ ਤਾਂ ਵਾਧੂ ਪਿਆ ਇਹਦੇ ਕੋਲ।
ਅਸਲਾ ਹੈਗਾ।
ਇਹ ਵੀ ਲੋਭੀ ਹੋਏ ਵੇ ਆ।
ਬਾਪੂ ਕੁਛ ਕਹਿੰਦਾ, ਇਹ ਕੁਛ ਕਹਿੰਦਾ।
ਆਹ
ਚੱਲ ਕੋਈ ਨਹੀਂ, ਬਣ ਜਾਣਾ ਕੰਮ। ਬਾਈ ਜੱਗੇ ਨੇ ਉਦਾਂ ਗੱਡੀ ਧਵਾਈ ਵੀ ਸਾਫ਼ ਹੈ। ਹੈ ਮਨੇ
ਆਹ
ਦੇਖ ਤਾਂ ਸਹੀ, ਛੋਟੀ ਜੀ ਗੱਡੀ ਹੈ, ਜਿੱਧਰ ਮਰਜ਼ੀ ਲੈ ਜਾਓ।
ਸਾਫ ਸੂਫ ਕੋਈ ਨਹੀਂ ਹੈਗੀ।
ਹਾਂ ਆ ਲੈ ਦੇਖੋ,
ਆ ਦੇਖ ਲੈ, ਲੈ ਇਹ ਲੈ
ਉਹ ਬਿਸਕੁਟ ਮਿਲ ਗਿਆ ਸੀਟ ਪਿੱਛੇ ਤੇ। ਮਨਾ ਹਰਦਾ ਨਹੀਂ ਹੈਗਾ ਕੁਛ ਤਾਂ ਕੋਈ ਕੱਢੀ ਜਾਂਦਾ।
ਯਾਰ, ਮੈਂ ਹੈਰਾਨ ਹੈ ਨਾ, ਇਹ ਮੈਨੂੰ ਲੱਗਦਾ ਗੱਡੀ 'ਚ ਤਿਆਰ ਹੁੰਦੇ ਆ।
ਆ ਦੂਆ ਕੰਗਾ ਕੱਢ ਲਿਆ,
ਹੈ ਕਦੇ ਕੁਛ ਦੇਖ ਲਾ ਹੈ ਵਾਧੂ, ਇੱਕ ਤੇਰੇ ਕੋਲ ਹੈ।
ਦੂਆ ਕਿੱਥੇ ਇੱਕ ਹੋਰ ਤਾਂ ਕੰਗੇ ਦੋ ਆ ਦੇਖਣੇ ਕੋ ਬੜਾ ਲੱਭ ਲਿਆ।
ਹਾਂ, ਕਦੇ ਹੋਰ, ਕਦੇ ਕਾਮ ਚੂਰਨ, ਕਦੇ ਫਲਾਣਾ ਚੂਰਨ ਹੈ।
ਹਾਂ, ਜਾਂਦੇ ਜਾਂਦੇ ਤਿਆਰ ਹੁੰਦੇ ਆ।
ਆਹ ਦੇਖ ਇੱਕ ਆਹ ਪਤਾ ਨੀ ਕਿਆ ਪਾਈ ਫਿਰਦੇ ਆ
ਮਰਾ ਬਾਈ ਫੋਰ ਬਲੀ ਲੱਗ ਗਿਆ ਕੱਲਾ ਚ।
ਦੀਵੇ। ਓਏ ਗੱਡੀ ਤੂੰ ਕਹਿੰਦਾ ਗੱਡੀ ਸਾਫ਼ ਹੈ, ਮੈਨੂੰ ਤਾਂ ਦਿਖਦੀ ਨਹੀਂ ਕਿਸੇ ਪਾਸੇ ਤੋਂ।
ਚੱਲ ਵੀ ਚੱਲ, ਆਉਣ ਦੇ ਬੈਗ। ਅਰੇ ਕੌਣ ਹੀ ਮੁੰਡੇ ਨੂੰ ਥੋੜਾ ਜਿਹਾ ਸਿੱਧੀ ਕਰ ਲੈ ਸਿੱਧੀ।
ਲਓ ਜੀ ਬਾਈ, ਮਨਾ ਦਾ ਤਕੜਾ ਡਰਾਈਵਰ ਆ, ਮੈਂ ਤਾਂ ਅੱਜ ਦੇਖਿਆ ਇਹ।
ਉਹ ਮੈਂ ਚਲਾਈ ਆ ਪਹਿਲਾਂ ਵੀ ਯਾਰ ਗੱਡੀ।
ਹੈ ਲੈ ਪਾ ਦੂਗਾ ਘੇਰ, ਚੌਥਾ ਹੀ ਲਾਤਾ ਪਤੰਦਰ ਦੱਬਦਾ ਕਿ।
ਚੌਥਾ ਨਹੀਂ, ਅੱਛਾ ਹਾਂ, ਇਹਦੀ ਗੱਡੀ ਦਾ ਬਈ ਫਰਕ ਆ, ਫਰਕ।
ਹਾਂ ਲਓ ਜੀ ਬਾਈ, ਹੀਲਾ ਹੋਏਗਾ, ਸਿਲੰਡਰ ਮਿਲੇ ਗਿਆ। ਬਾ ਬ੍ਰੇਕ ਲਾ ਲਾ, ਡਿੱਗੀ ਖੋਲ ਦੇ ਆਪਣੇ ਹੱਥ ਖੋਲ ਦੇ,
ਮੈਂ ਬ੍ਰੇਕ ਲਾਈ ਉਹ ਨਹੀਂ ਜਾਂਦਾ, ਬੰਦ ਕਰ ਗਈ।
ਡਿੱਗੀ ਖੋਲ ਦੇ ਬਣੇ ਇੱਥੇ ਲਓ ਥੱਲੇ ਦੇ, ਇੱਥੇ ਬਟਨ ਜਿਹਾ ਹੁਣ ਥੱਲੇ ਬਣਿਆ ਪਿਆ ਪੈਰਾਂ 'ਚ।
ਕਿੱਥੇ ਆ? ਹਾਂ,
ਦਿਖਾਓ, ਡਿੱਗੀ ਖੋਲਾ ਜਾ।
ਖੁੱਲੀ ਹੈ ਡਿੱਗੀ।
ਕੰਟਰੋਲ ਚ ਅੰਦਰ
ਲੈ ਬਾਈ ਸਿਲੰਡਰ ਮਿਲ ਗਿਆ, ਖੁਸ਼ੀ ਦੀ ਲਹਿਰ ਆ ਗਈ। ਸਿਲੰਡਰ ਦਾ ਫੇਰ ਪੁਰਾਣਾ ਮਿਲਿਆ ਜੱਗੇ ਯਾਰ।
ਮਿਲ ਗਿਆ ਥੋੜਾ।
ਮਿੱਟੀ ਪਾ ਲਈ ਅੱਧੀ ਭੈਣ ਚੋ।
ਉਹ ਦੇਖੀ ਤਾਰ ਨਾ ਵੱਢ
ਸਾਰੀ ਤਾਰ
ਰੈਗੂਲੇਟਰ ਵਾਲੇ।
ਅੱਧੀ ਤਾਂ ਮਿੱਟੀ ਪਾ ਲਈ ਯਾਰ।
ਚੱਲ
ਹਾਏ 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 ਹਾਏ।
ਲਓ ਜੀ ਬਾਈ ਆ ਰੱਖ ਲਿਆ ਲੈ ਕੇ ਵਿੱਚ ਆ ਪੈਪ ਲਿਆ ਜੱਗਾ, ਮਨਾ ਹੋਰ ਕਹਿੰਦਾ ਤੇ ਭੱਠੀ ਵਾਲੀ ਲਿਆ ਪੈਪ, ਮਨੇ ਸਦਾਈ ਹੋ ਗਿਆ ਇਹ। ਆ ਦੇਖ ਕਿਹੇ ਜੀ ਲਿਆ।
ਹਾਂ, ਕਹਿੰਦਾ ਮੋਟੀ ਹੋ ਪਾਉਣੀ ਆ ਜੀ।
ਚੱਲ ਠੀਕ ਆ ਬਾਈ, ਮੋਟੀਓ ਪਾ ਲਾ, ਤੂੰ ਬਹੁਤ ਚਾਹੀਦਾ। ਸਿਲੰਡਰ ਦਾ ਵੀ ਹੀਲਾ ਹੋ ਗਿਆ, ਹੁਣ ਇਹ ਨਹਾਉਣ ਜੋਗੇ ਹੋਣਗੇ ਬਾਈ। ਹੈ ਮੇਰੇ ਠੰਡੇ ਪਾਣੀ ਤੋਂ ਡਰਦੇ ਆ।
ਚੱਲ ਹੁਣ ਚੱਲ ਜਾਣਾ। ਹਾਂ, ਇੱਧਰ ਨੂੰ ਯਾਰ।
ਲਓ ਜੀ ਬਾਈ ਕਾ ਸੌਦਾ ਮਾਰ ਲਿਆ ਏ, 450 ਰੁਪਏ ਦਾ ਮਿਲਿਆ ਆਹ 40 ਵਾਟ ਦੀ ਚਾਰਜ ਊਰਜ ਨਾਲ। ਮਨੇ ਨਾਲ ਕਿਆ ਮਿਲਿਆ ਦਿਖਾਈ ਮਾੜੀ।
ਨਾ ਕੁਛ ਨਹੀਂ ਬਾਈ, ਮੈਂ ਲੈਣਾ
ਆ ਤਿੰਨ ਲੀਡਾਂ ਵਾਲੀ। ਮਨੇ ਘਰ ਪਹੁੰਚ ਜੂਗੇ ਅੱਜ? ਹੈਂ ਕਾਸ ਨਹੀਂ ਹੈਗੀ। ਮਨੇ ਨੂੰ ਕਹਿ ਕੇ ਲਿਆਇਆ ਤੇ ਵੀ 15 ਕੁ ਮਿੰਟ ਦਾ ਕੰਮ ਹੈ। ਮਨੇ ਨੇ ਹਲੇ ਕੱਖ ਵੱਢਣੇ ਐ, ਮੈਨੂੰ ਲੱਗਦਾ ਨਹੀਂ ਵੀ 6 ਉਰੀ ਵੱਜ ਜਾਣੇ। ਮਨੇ ਅੱਜ ਪਾਰਟੀ ਕਿਹਨੇ ਕਰਨੀ ਹੈ?
ਤੁਹਾਡੇ ਕਨੀ ਆਉਣਾ ਦੋਹਾਂ ਦੀ।
ਨਹੀਂ ਜੱਗੇ ਕਰਨੀ ਨਹੀਂ ਹੈਗੀ ਅੱਜ।
ਹਾਂ,
ਬਾਈ ਮਨੇ ਨੇ ਵੀ ਆ ਸੌਦਾ ਜਿਹਾ ਮਾਰ ਲਿਆ, ਪਤਾ ਨਹੀਂ ਕਿਆ ਲੈ ਲਿਆ ਅੰਡੇ ਜੇ। ਮਨੇ ਕਿਆ ਬਣੂਗਾ? ਅਚਾਰ ਗਲ ਗਲ ਅਚਾਰ। ਜੱਗੇ ਆ ਦੇਖ, ਤੈ ਕਿਆ ਲੈਣਾ ਇੱਧਰ ਦੇਖ। ਉਹ ਟੁੱਟ ਗਿਆ ਮਨੇ ਬੜੀ। ਮੂਹਰੇ ਰੱਖ ਲੈ ਪੈਰਾਂ 'ਚ।
ਮੜੇ ਕਰ ਮੜੇ ਸਿੱਧਾ ਯਾਰ।
ਬਾਜ਼ਾਰ 'ਚ ਸੌਦਾ ਮਾਰ ਲਿਆ ਤਗੜੇ। ਪਹਿਲਾਂ ਜੱਗੇ ਨੇ ਦੇਖੋ ਕਿੰਨੇ ਮਟਰ ਲਿਆਏ, ਗੋਭੀ। ਲਓ ਜੀ ਬਾਈ ਸੌਦੇ ਬਹੁਤ ਮਾਰੇ ਐ, ਗਲਗਲਾਂ ਵੀ ਲੈ ਲਈਆਂ, ਟਮਾਟਰ ਵੀ ਲੈ ਲਏ, ਗੋਭੀ ਵੀ ਲੈ ਲਈ, ਫਲੀ ਮਟਰ ਵੀ ਲੈ ਲਏ, ਪਨੀਰ ਰਹਿ ਗਿਆ ਜੰਟੇ।
ਪਤਾ ਨਹੀਂ ਕੀ ਕਰੇਗਾ।
ਆ ਤੂੰ ਕਿਆ ਕਰਨ ਲੱਗਿਆ?
ਘਰਾਂ ਫੋਨ ਕਰਨ ਲੱਗਿਆ, ਮੈਂ ਜਾਣ ਕੇ ਛੇੜ ਲੱਗਿਆ।
ਪੁੱਛਣਾ ਏ। ਮਿਰਚਾਂ ਅੰਕਲ ਲਾਉਣ ਲੱਗਿਆ ਏ।
ਮੰਮੀ ਨੂੰ ਲੱਗਿਆ।
ਮਨੇ ਮੈਂ ਉਹਦਾ ਰਸ ਜੱਗੇ ਨੇ ਕਿਆ ਖਿਲਾਇਆ ਹੁਣ ਤੈਨੂੰ?
ਕੁਝ ਨਹੀਂ ਬਾਈ,
ਹਾਂ ਸਮੋਸਾ ਖਿਲਾਤਾ ਜੱਗੇ ਨੂੰ ਤਾਂ।
ਸਮੋਸਾ ਤਾਂ ਮੈਂ ਖਿਲਾਤਾ ਬਾਈ।
ਜੱਗੇ ਨੂੰ ਬਾਈ ਮੰਨੇ ਨੇ ਸਮੋਸਾ ਖਿਲਾਤਾ ਅੱਜ। ਦਲੇਰ ਹੈ ਬੰਦਾ ਬਾਈ। ਜਾਂਦੇ ਹੀ ਨਹੀਂ ਹੈਗੇ ਘਰ ਨੂੰ। 2:30 ਵਜੇ ਆਏ ਵੀ 6 ਵੱਜ ਗਏ, ਆਏ ਨਹੀਂ ਪਤਾ ਵੀ ਕਦ ਘਰ ਪਹੁੰਚ ਹੋਣਾ ਏ।
ਹੈਲੋ, ਉਹ ਮੰਮੀ ਨਾਲ ਕਰਾਈ ਗੱਲ।
ਮੰਮੀ ਕੀ ਗੱਲ ਹੋ ਰਹੀ ਵੀ ਇੱਧਰ। ਲਓ ਜੀ ਇੱਧਰ ਬਾਈ ਬੋਲਰ ਬਣ ਗਿਆ ਜਮਾਨਾ, ਜੱਗਾ ਵੀ ਖੇਲਣਾ ਅੱਜ। ਉਹ ਜਾਣਾ ਨਹੀਂ ਤਾਂ ਕਾਕੇ ਲਾ ਲਾ ਯਾਰ ਕੋਈ।
ਜੱਗੇ ਤਾਂ ਇਹ ਵੀ ਮੈਚ ਲਾਉਣਾ ਹੁਣ।
ਮੈਂ ਇੱਕ ਬਾਲ ਪਾ ਕੇ ਦਿਖਾਉਂਦਾ ਇਹਨੂੰ।
ਹਾਂ ਲੈ ਜੱਗੇ ਨੂੰ ਵੀ ਕੀੜਾ ਅੱਜ ਖੇਲਣੇ ਦਾ। ਕਾਕੇ ਬਾਈ ਲਾ ਦੇ ਕੋਈ ਛੱਕਾ ਯਾਰ।
ਨਵਾਂ ਆਇਆ ਸਾਜਰੇ ਸਾਜਰੇ ਕਰਕੇ।
ਸੱਚ ਸੱਚ ਕਰਕੇ ਹਲੇ ਚੱਲਦਾ ਨਹੀਂ ਕੰਮ।
ਉਹੀ ਕੰਮ ਕਰ ਦੇਣਾ ਮੈਂ
ਬਾਈ ਤੜਕੇ ਤੇ ਹੀ ਚੱਲ ਪੈਂਦਾ। ਲੱਗ ਗਿਆ ਉਹ ਤੁਹਾਡੀ ਛੁੱਟ ਗਿਆ।
ਮੈਂ ਕਿਨੇ ਜਮੇ ਲੱਸੀ ਕਰਤੀ।
ਜੱਗੇ ਹੁਣ ਤੇਰਾ ਵੀ ਜੀ ਲੱਗਦਾ ਖੇਲਣੇ ਨੂੰ।
ਦੇਖਦੇ ਆ ਹੁਣ ਇੱਕ ਵਧੀਆ ਉਹਦੇ ਉਹਦੇ ਨਾਸ ਨਾ ਤਾਂ ਕਿਲੋ ਖੂਨ ਵੱਧ ਗਿਆ ਉਰੇ ਆ ਕੇ।
ਆ ਆੜੇ ਹਾਂ
ਮੋਟਰਸਾਈਕਲ ਚੱਲਦੇ ਵਰਤੀ ਛਾਲ ਮਾਰਤੀ।
ਬਾਈ ਦੇ ਲੈ ਇੰਨਾ ਸਵਾਦ ਹੈ ਨਾ, ਸਭ ਕੁ ਭੁੱਲ ਗਿਆ।
ਮੈਂ ਕੀ ਕਿਹਾ ਯਾਰ, ਧੁੱਪਾ ਇੱਧਰ ਤੇ ਸੀ ਕਿਤੇ।
ਮੈਂ ਰੋਕ ਦੇਣਾ।
ਸਿੰਧੂ ਤੂੰ ਵੀ ਖੇਲਣਾ ਅੱਜ? ਹਾਂ ਅੱਜ ਤਾਂ ਸਾਰੀ ਟੀਮ ਹੈ।
ਸਿੱਧੂ ਪਲੇਅਰ ਦਾ ਤਗੜਾ ਪੂਰਾ।
ਉਹ ਲੱਗ ਗਿਆ।
45 ਜਾਂ ਕਿੰਨਾ ਹੁੰਦਾ? 45 ਜਾਂ 51। ਹਾਂ
ਓਵਰ ਵਧਾਏ ਕਿ ਚਾਰੇ ਆ?
ਮਨੇ ਦੀ ਕਟਾਈ ਸ਼ੁਰੂ ਆ ਹੁਣ। ਦੇਖੇ ਕਾਲੂ ਵੀ ਖੇਲਣਾ ਐ।
ਮੈਂ ਬਾਲ ਪਾਉਂਦਾ ਇੱਕ।
ਲੈ ਜੱਗੇ ਨੂੰ ਦੇਖੋ ਬਾਲ ਕਹਿੰਦਾ ਮੈਂ ਪਾਉਂਦਾ। ਆ ਵੀ ਖੇਲਣਾ ਐ। ਕੱਕ ਵੀ ਸਵਾਦ ਆਉਂਦਾ ਖੇਲ ਕੇ, ਮਸੀ ਛੁੱਟੀ ਮਿਲਦੀ ਹੈ। ਸਿੰਧੂ ਤੈਂ ਲਾ ਲਈ ਕੋਈ ਬਾਲ?
ਹੋਰ ਦੋ ਓਵਰ ਖੇਲ ਲੈ।
ਹਾਂ ਬਸ ਠੀਕ ਹੈ ਫਿਰ ਤਾਂ। ਲੈ ਵੀ
52 ਹੋ ਗਿਆ, ਇੱਕ ਛੱਕਾ ਲੈ ਲੈ ਬਸ, ਮੈਂ ਰੋਕ ਦੇਣੇ ਬਾਣੀ ਪਹਿਲੇ ਓਵਰ ਚ ਆਊਟ ਆ।
ਜੱਗਾ ਕਹਿੰਦਾ ਇੱਕ ਬਾਲ ਮੈਂ ਵੀ ਪਾ ਕੇ ਦੇਖਣੀ ਆ।
ਆਮਨੇ ਨੂੰ ਗਿੱਟਿਆਂ ਮਾਰੀ ਜਾਣੀ।
amana ਛਿੱਕੇ ਹੀ ਬਾਲ ਖਾਂਦਾ ਬਾਈ, ਲਗਾਤਾਰ ਦੋ ਖਾ ਗਿਆ।
ਇੱਕ ਬੰਦੇ ਨੇ ਦੋ ਦੀ ਲਿਮਟ ਆ।
ਏ ਆਊਟ ਖੇਤ ਮਾ ਬਾਈ।
ਹੋ ਗਿਆ ਓਵਰ।
ਉਹ ਬਾਰੀ ਪੈ ਗਈ।
ਇੱਕ ਪਈ ਆ।
ਨਹੀਂ ਆਉਣ ਨਹੀਂ, ਉਹ
ਓਵਰ ਹੋ ਗਿਆ ਵੀਰੇ।
ਲਾਸਟ ਬਾਲ ਪਈ ਆ।
ਗਿਣ ਕੇ ਪਾਈਆਂ ਯਾਰ ਮੈਂ, ਗਿਣ ਕੇ ਪਾਈਆਂ।
ਕਾਲੂ ਤੂੰ ਵੀ ਖੇਲਣਾ ਆਇਆ ਪਿਆ? ਇਹ ਬਾਈ ਮੈਂ ਕੇ ਲਾਇਆ ਪਿਆ ਉਰੇ।
ਇੱਕ ਬੈਟ ਪਾਈ ਦੀ, ਉਹ ਵੀ ਕਰਾ ਗਿਆ ਮੈਂ, ਬੈਟ ਵੀ ਕਰਾ ਗਿਆ ਮੈਂ, ਬੈਟ ਕਰਾ ਗਿਆ ਮੈਂ।
ਇੱਕ ਬੈਟ ਆਈ ਸੀ ਬੈਟ।
ਬਾਲ ਪਿੱਛੇ ਫੇਰ ਰੌਲਾ ਅੱਜ
ਉਹਦੇ ਬਾਅਦ ਮਿਸ ਕਰੀ ਤੇ ਫੇਰ ਕੈਚ ਚੜਾਇਆ ਤੈਂ।
ਲਿਆ ਬਈ। ਤਿੰਨ ਮਿਸ ਨਹੀਂ ਬਾਈ, ਪਹਿਲੀ ਮਿਸ।
ਪੈ
ਪਈ ਆ ਬੋਲ
ਉਹ ਪਈ
ਗਿਆ ਰੌਲਾ, ਪੈ ਗਿਆ ਰੌਲਾ।
ਪਈ ਆ। ਪਹਿਲੀ ਮਿਸ। ਬੋਲ ਪਈ ਆ ਬਾਈ।
ਸਿੰਧੂ ਕੀ ਹੋ ਗਿਆ?
ਇੱਕ ਬੋਲ ਖਾ ਗਏ।
ਬਾਲ ਖਾ ਕੇ ਉਹ ਪਈ ਆ ਬਾਲ ਇੱਕ। ਮਨਾ ਕਿੰਨਾ ਹਰਾਮੀ ਹੈ ਦੇਖੋ, ਇੱਕ ਬਾਲ ਖਾ ਗਿਆ ਇਹਦਾ।
ਸ਼ੰਭੂ ਵੀਰੇ
ਉਹ ਲੈ ਯਾਰ,
52 ਹੋ ਗਏ, ਇੱਕ ਛੱਕਾ ਲੈ ਲੈ।
ਉਹ ਲੱਗ ਗਿਆ ਚੌਕਾ।
ਖੇਲ ਲੋਕਾਂ ਐ ਹੋ ਗਿਆ ਪਾੜਨਾ ਇੱਕ ਬਾਲ ਮੈਨੂੰ ਦੇ ਇਹਦੀ
ਮਨੇ ਛਿੱਕੇ ਨਾ ਮਾਰੀ ਯਾਰ। ਔਰ ਇੱਕ ਉਧਰ ਇੰਨਾ ਜੋਸ਼
ਖਲਾਟ ਆ ਜਾ ਹੁਣ। ਆ ਗਿਆ ਕਾਲ ਕਰਾ ਤੂੰ।
ਮਨੇ ਦੇਖ ਇੱਧਰ ਸੁਣ, ਤੈਨੂੰ ਤਾਂ ਮੰਨੂਗਾ। ਆਹ ਜਿਹੜਾ ਸਾਹਮਣੇ ਵਾਲਾ ਕੋਠਾ ਜਿਹਾ ਪਿੱਛੇ ਕਰਨੀ ਚਾਹੀਦੀ ਇਹਦੇ, ਆਹ ਮੂਹਰੇ ਵਾਲਾ ਆਹ।
ਕਿਹੜਾ ਸਾਹਮਣੇ ਵਾਲਾ? ਦੇਖੀ ਜਾ।
ਬਸ ਠੀਕ ਆ,
ਬਲੌਰੇ ਕੋਲ ਜਾਊਗੀ ਜਦ ਤੈਨੂੰ ਕਹਿ ਤਾ।
ਉੱਥੇ ਆਵੇ। ਠੀਕ ਆ ਮਨੇ,
ਹਾਂ
ਮੈਨੂੰ ਬੈਟ ਚੈੱਕ
ਤੇਰੇ ਕੋਲ ਵਾਦਾ ਇਹ।
ਇਹ ਵੱਟ ਕੇ ਮਾਰੀ ਹੁਣ ਦੇਖੀ।
ਉਹ ਦਿਖਾਈ ਮਾੜਾ ਜਿਹਾ, ਦਿਖਾਈ ਮਾੜਾ।
ਲੈ ਇੱਧਰ ਦੇਖੋ ਲੈ ਹਾਂ।
ਆਹ ਦੇਖੀ ਤੂੰ, ਦੇਖੀ ਨਹੀਂ ਤੂੰ।
ਉਹ ਨਹੀਂ, ਆਹ ਚੀਜ਼ ਘੈਂਟ ਆ ਉਹ। ਉਹ ਨਹੀਂ, ਉਹ ਨਹੀਂ।
ਪਲਾਸਟਿਕ ਵਾਲਾ।
ਲੈ ਬਾਈ,
ਭਾਈ ਬੰਦੇ ਲਿਆ ਉਧਰ।
ਦੇਖ ਕੇ ਕਿਹੜਾ ਪਿੰਡ ਵਾਲੇ ਇਕੱਠੇ ਹੋ ਜਾਂਦੇ ਹੈ ਬਾਈ। ਬਾਹਰ ਕਿੱਥੇ ਮਿਲਦੀ ਇਹ ਚੀਜ਼? ਜੱਗੇ ਕਿੱਥੇ ਮਾਰਨੀ ਹੈ?
ਉਹ ਅੰਬ ਕੋਲ ਜੇ ਚੜ ਗਈ, ਜੇ ਚੜ ਗਈ ਇੱਧਰ ਨੂੰ ਉਹ ਘਰ ਵੀ ਜਾ ਸਕਦੀ ਆ, ਜਿੱਧਰ ਨੂੰ ਲੱਗ ਹੀ ਜਾਊਗੀ ਫਿਰ।
ਜੇ ਬਰਸੀਨ ਚ ਆਊਟ ਹੈ, ਬਰਸੀਨ ਚ ਰੂਲ ਲੈ ਲੈ।
ਚੀਚੀ ਜ਼ਿਆਦਾ ਲੈ ਗਿਆ, ਗੁੱਸਾ ਜ਼ਿਆਦਾ ਕਰ ਗਿਆ।
ਹਾਂ। ਮਨਾ ਮਨੇ ਹੌਲੀ ਖੇਲੀ ਯਾਰ।
ਹਾਂ ਹਾਂ।
ਮੈਨੂੰ ਆਉਂਦਾ ਹੀ ਨਹੀਂ ਖੇਲਣਾ, ਮੈਂ ਕਿਤੇ ਪਲੇਅਰ ਆ।
ਲੈ ਕਾਲੂ ਦਾ ਓਵਰ ਭਾਲਦਾ ਤਾਂ ਬਾਈ ਇਹ ਮਿਲ ਗਿਆ। ਕਾਲੂ ਨੇ ਇਹਦੀ ਬੇਇੱਜ਼ਤੀ ਕਰੀ ਆ, ਕਹਿੰਦਾ ਰਨ ਖਾਂਦਾ ਏ। ਇਹਨੂੰ ਘਰ ਆਊਟ। ਚੱਲ ਬਾਈ, ਉਹ ਲੱਗੀ ਹੋਲੀ ਹਵਾ ਦੇ ਲੈ ਬਾਈ, ਦੂਰੇ ਰਹੀਏ, ਦੂਰੇ ਰਹੀਏ ਬਾਈ, ਹਵਾ ਮਾਰਦਾ। ਉਧਰ ਬਾਗ ਵਾ ਕੇ ਬਾਲ ਪੈਣ ਲੱਗੀ। ਓ ਸਿੱਧੀ ਪਾ, ਬੈਟ ਬਾਲ ਆ ਇਹ। ਲੈ ਵੀ ਕਹਿੰਦੇ ਤਕੜਾ ਬੋਲਰ ਆ ਗਿਆ, ਕਹਿੰਦੇ ਕਹਿੰਦੂ ਬਾਈ। ਸ਼ਾਬਾਸ਼,
ਉਹ ਫੜ ਲਿਆ ਸਿੱਧੂ ਨੇ, ਨਾਥ ਫੜ ਲਿਆ ਸਿੱਧੂ ਨੇ, ਨਾਥ ਫੜ ਲਿਆ।
ਫੜ ਲਿਆ, ਫੜ ਲਿਆ।
ਓਏ ਓਏ, ਸਿੱਧੂ ਤਗੜਾ ਬੋਲਰ ਆ।
ਏ ਓ ਕੈਚ।
ਓਹੋ,
ਉਹ ਨਹੀਂ ਸਾਲਿਆ, ਥੋੜੀ ਵੱਜਣੀ ਐ ਆਉਣੀ।
ਓ ਮਨੇ ਅੱਗੇ ਨਹੀਂ ਤਾਂ ਵਧਣਾ ਯਾਰ ਤਾਂ ਬਾਲ ਪਰ।
ਉਹ ਕਹਿੰਦੇ ਸਿੱਧੂ ਤਗੜਾ ਬੋਲਰ ਆ।
ਤਕੜਾ ਇਹਨੂੰ ਛਿੱਕਾ ਲਗਾ ਲਈ, ਬੇਇੱਜ਼ਤੀ ਨਾ ਕਰਾ ਦੀ।
ਹਾਂ, ਨਹੀਂ, ਇੱਕ ਦੋ ਵਾਲਾ ਹੀ ਆ, ਸਿੱਧੂ ਨੇ ਦੱਬ ਲਿਆ ਮੈਂ।
ਇੱਕ ਦੋ ਦੱਬ ਲਿਆ ਬਾਈ, ਉਹ ਭੱਜ ਗਿਆ। ਭੱਜਦਾ ਸੋਹਣਾ ਬਾਈ ਬੰਦਾ।
ਉਹ ਮੇਰੇ ਪਰ ਨਾ ਗਿਰਦੀ।
ਮਾਰ ਦਿਓ ਇੱਕ। ਵੜ ਲਿਆ ਬਾਈ, ਫੜ ਲਿਆ। ਸੱਚੀ ਗੱਲ ਆ, ਸਿੰਧੂ ਨੇ ਆਪਣਾ।